ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਭਾਈ amritpal singh ਦੀ। ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਰੱਖਿਆ ਗਿਆ ਹੈ। ਸਿੰਘ ਜਿਹੜੀਆਂ ਸਾਡੇ ਜਥੇਬੰਦੀਆਂ ਨੇ, ਕਿਉਂਕਿ ਜਿਵੇਂ ਤੁਸੀਂ ਵੇਖਿਆ ਕੱਲ੍ਹ ਵੀ ਪਰਸੋਂ ਪਟੀਸ਼ਨ ਪਾਈ ਸੀ। ਚਲੋ ਹਾਈ ਕੋਰਟ ਨੇ ਤਾਂ ਆਪਣਾ ਕੰਮ ਕਰ ਦਿੱਤਾ ਹੈ, ਜਿਵੇਂ ਕਿ ਦੋਵੇਂ ਸਰਕਾਰਾਂ ਨੂੰ ਨੋਟਿਸ ਜਾਰੀ ਕੀਤਾ ਹੈ। ਪੰਜਾਬ ਦੀ ਤੇ ਹਰਿਆਣੇ ਦੀ ਜਿਹੜੀ ਅਦਾਲਤ ਹੈ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਜਿਹੜਾ ਕਿ ਦੋਨੇ ਸਰਕਾਰਾਂ ਨੂੰ ਨੋਟਿਸ ਜਾਰੀ ਕੀਤਾ ਹੈ। ਅਠਾਈ ਅਗਸਤ ਤੱਕ ਉਹਨਾਂ ਤੋਂ ਜਵਾਬ ਮੰਗਿਆ ਕਿ ਇੱਕ ਪਾਰਲੀਮੈਂਟ ਮੈਂਬਰ ਨੂੰ ਕਿ ਇਹ ਸੰਵਿਧਾਨ ਦੇ ਮਤਲਬ ਵਿੱਚ ਇਹ ਗੱਲ ਆਉਂਦੀ ਹੈ ਕਿ ਅੰਦਰ ਰੱਖੇ ਕੋਈ, ਕਿਉਂਕਿ ਇੰਨੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਤਾਂ ਉਸ ਨੂੰ ਕੋਈ ਵੀ ਮਤਲਬ ਸਰਕਾਰ ਇਹ ਆਰਡਰ ਦੇਵੇ ਕਿ ਇਹਨੂੰ ਅੰਦਰ ਰੱਖੋ, ਇਹ ਬਿਲਕੁਲ ਸੰਵਿਧਾਨ ਦੇ ਖਿਲਾਫ ਆ। ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਕਿ ਸਾਡੇ ਲੋਕਤੰਤਰ ਹੈ ਜੀ, ਸੰਵਿਧਾਨ ਦੀਆਂ ਗੱਲਾਂ ਹੁੰਦੀਆਂ ਨੇ ਵੱਡੀਆਂ ਵੱਡੀਆਂ, ਤਾਂ ਫਿਰ ਦੂਜੇ ਪਾਸੇ ਇੱਕ ਜਿੱਤੇ ਹੋਏ ਬੰਦੇ ਨੂੰ ਅੰਦਰ ਰੱਖਣਾ ਕੀ ਇਹ ਲੀਗਲ ਹੈ? ਕਿਉਂਕਿ ਫਿਰ ਉਸ ਬੰਦੇ ਨੂੰ ਜਿੱਤਣ ਦਾ ਫਾਇਦਾ ਕੀ, ਇਲੈਕਸ਼ਨ ਲੜਨ ਦਾ ਕੀ ਫਾਇਦਾ ਕਿ ਜੇ ਬੰਦੇ ਨੇ ਜਿੱਤ ਕੇ ਵੀ ਪਾਰਲੀਮੈਂਟ ਦਾ ਮੈਂਬਰ ਬਣ ਕੇ ਵੀ ਅੰਦਰ ਰਹੇ, ਤਾਂ ਇਹ ਤਾਂ ਕੋਈ ਫਿਰ ਕਾਨੂੰਨੀ ਗੱਲ ਨਹੀਂ ਨਾ ਹੋਈ ਫਿਰ, ਕਿਉਂਕਿ ਇੰਨੇ ਲੋਕਾਂ ਨੇ ਵੋਟਾਂ ਪਾਈਆਂ, ਭਾਵਨਾਵਾਂ ਜੁੜੀਆਂ ਸੀ ਕਿ ਸਾਡਾ ਐਮਪੀ ਸਾਡੇ ਪੰਜਾਬ ਦੇ, ਸਾਡੇ ਸਮਾਜ ਦੇ ਕੰਮ ਕਰੂਗਾ। ਇਸੇ ਕਰਕੇ ਤੁਹਾਨੂੰ ਵੀ ਚੁਣਦੇ ਆ ਲੋਕ। ਫਿਰ ਤੁਸੀਂ ਕੁਰਸੀਆਂ ਤੇ ਬਹਿ ਕੇ ਆਪਣੀ ਆਪਣੀ ਮਤਲਬ ਜਿਹੜੀ ਕਿ ਸਰਕਾਰ ਚਲਾਉਂਦੇ ਹੋ, ਤਾਂ ਫਿਰ ਤੁਸੀਂ ਕਿਤੇ ਨਾ ਕਿਤੇ ਇਹ ਵੀ ਵੇਖੋ ਵੀ ਉਸ ਬੰਦੇ ਨਾਲ ਵੀ ਭਾਵਨਾਵਾਂ ਜੁੜੀਆਂ ਨੇ ਬਹੁਤ ਸਾਰੇ ਲੋਕਾਂ ਦੀਆਂ। ਤਾਂ ਪੰਜਾਬੀਓ, ਤੁਹਾਨੂੰ ਨਵੀਂ ਗੱਲ ਇਹੀ ਹੈ ਵੀ ਜਿੱਥੇ ਵੀ ਕੋਈ ਧਰਨਾ ਲੱਗਦਾ ਜਾਂ ਕੋਈ ਵੀ ਆ, ਜਿੰਨਾ ਕਿਸੇ ਤੋਂ ਹੋ ਸਕਦਾ ਸਹਿਯੋਗ ਪਾਓ ਯਾਰ, ਕਿਉਂਕਿ ਜਿਹੜੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੁਣ ਚੱਲਿਆ ਇਹ ਮੁਹਿੰਮ, ਇਹ ਬੇਹੱਦ ਜ਼ਿਆਦਾ ਮਤਲਬ ਬਹੁਤ ਵਧੀਆ ਗੱਲ ਹੈ। ਭਾਈ amritpal singh ਨੂੰ ਲੈ ਕੇ ਤੇ ਭਾਈ ਜਿਹੜੇ ਉਹਦੇ ਨਾਲ ਬੰਦੀ ਸਿੰਘ ਨੇ, ਇਹਨਾਂ ਨੂੰ ਲੈ ਕੇ ਮੋਰਚਾ ਖੋਲ੍ਹ ਦਿੱਤਾ ਸਿੰਘਾਂ ਨੇ ਕਿ ਬਹੁਤ ਵੱਡਾ ਇਕੱਠ ਰੱਖਿਆ ਗਿਆ ਬਾਬਾ ਬਕਾਲਾ ਸਾਹਿਬ ਦੇ ਵਿੱਚ।
ਹੋਣਾ ਵੀ ਚਾਹੀਦਾ, ਕਿਉਂਕਿ ਜੇ ਸਰਕਾਰਾਂ ਦੇ ਖਿਲਾਫ ਸੜਕਾਂ ਤੇ ਜਲੂਸ ਨਿਕਲੂਗਾ ਸਰਕਾਰਾਂ ਦਾ, ਤਾਂ ਇਹ ਸਾਡੇ ਸਿੰਘਾਂ ਨੂੰ ਰਿਹਾ ਕਰਨਗੇ। ਆਪਣੀ ਜਿਹੜੇ ਮੈਂ ਅਪੀਲ ਕਰਦਾ ਪੰਜਾਬੀਓ ਤੁਹਾਨੂੰ ਸਾਰਿਆਂ ਨੂੰ ਵੀ ਯਾਰ ਇੱਕ ਗੱਲ ਦੇਖੋ, ਆਪਾਂ ਸਾਰਿਆਂ ਨੇ ਬਣਾਇਆ ਇਹਨਾਂ ਨੂੰ, ਸਰਕਾਰਾਂ ਨੂੰ, ਲੋਕ ਹੀ ਬਣਾਉਂਦੇ ਨੇ ਇਹ ਸਰਕਾਰਾਂ। ਜਦੋਂ ਕਿਸੇ ਤੇ ਜ਼ੁਲਮ ਕਰਨ ਤਾਂ ਆਪਣੇ ਹੀ ਲੋਕ, ਆਪਾਂ ਹੀ ਇਹਨਾਂ ਨੂੰ ਸਬਕ ਸਿਖਾ ਸਕਦੇ ਹਾਂ। ਤੇ ਇੱਥੋਂ ਆਪਾਂ ਆਪਣੇ ਭਰਾ ਨੂੰ, ਭਾਈ amritpal singh ਨੂੰ, ਕਿਉਂਕਿ ਜਿਹੜੀ ਹੱਕ ਸੱਚ ਦੀ ਗੱਲ ਆ ਉਹ ਕਰਨੀ ਪੈਂਦੀ ਹੈ। ਫਿਰ ਕਹਿੰਦੇ ਨੇ ਲੋਕਤੰਤਰ ਆ, ਤਾਂ ਫਿਰ ਲੋਕਤੰਤਰ ਤਾਂ ਇਹੀ ਆ ਵੀ ਸੱਚ ਆ ਜੋ ਬੋਲੋ ਯਾਰ। ਮੈਂ ਤੁਹਾਨੂੰ ਵੀ ਕਹਿਣਾ, ਤੁਸੀਂ ਵੀ ਬੋਲਿਆ ਕਰੋ। ਜਿਹੜਾ ਭਰਾ ਕੋਈ ਬੋਲਣ ਜਾਣਦਾ ਜਾਂ ਕੋਈ ਮੰਨ ਲਓ ਗੱਲ ਕਰਨ ਵਾਲਾ ਹੈ ਤਾਂ ਤੁਸੀਂ ਜ਼ਰੂਰ ਆਪਦੀ ਗੱਲ ਧਰਿਆ ਕਰੋ। ਡਰਨ ਦੀ, ਝਿਕਣ ਦੀ ਲੋੜ ਨਹੀਂ ਕਿਸੇ ਤੋਂ, ਕਿਉਂਕਿ ਯਾਰ ਇਹ ਬਹੁਤ ਜ਼ਿਆਦਾ ਤਸ਼ੱਦਦ ਹੋ ਰਿਹਾ। ਆਪਣੇ ਨੌਜਵਾਨਾਂ ਨੂੰ ਸਮੇਂ-ਸਮੇਂ ਤੇ ਦੇਖਿਆ ਅੰਦਰ ਰੱਖਿਆ ਜਾ ਰਿਹਾ ਧੱਕੇ ਦੇ ਨਾਲ। ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਗੱਲ ਤਾਂ ਯਾਰ ਇਹ ਕਰਨ ਹੀ ਨਹੀਂ ਦਿੰਦੇ, ਉਹਦੀ ਚੱਕ ਕੇ ਅੰਦਰ ਮਾਰਦੇ ਨੇ। ਇਹਦਾ ਮਤਲਬ ਕੀ ਆ ਫਿਰ ਵੀ ਆਪ ਸੱਤਾ ਦੇ ਵਿੱਚ ਆ ਤਾਂ ਕਰਕੇ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਅਪੀਲ ਕਰਦਾ ਸਾਡੇ ਜਿੰਨੇ ਪੰਜਾਬ ਦੇ ਲੋਕ ਨੇ ਤੇ ਬਾਕੀ ਬਾਹਰਲੇ ਸੂਬਿਆਂ ਨੂੰ ਵੀ, ਵੀ ਸੈਂਟਰ ਗਵਰਨਮੈਂਟ ਨੂੰ ਵੀ ਸਮਝੋ ਯਾਰ, ਕਿਤੇ ਨਾ ਕਿਤੇ ਇਨਸਾਨੀਅਤ ਸਮਝੋ। ਇਕੱਲੇ ਪੰਜਾਬ ਦੀ ਗੱਲ ਨਹੀਂ, ਇਹ ਕਿਸੇ ਨਾਲ ਵੀ ਹੋ ਸਕਦਾ ਯਾਰ। ਅੱਜ ਪੰਜਾਬ 'ਚ ਆ, ਕੱਲ੍ਹ ਨੂੰ ਹਰਿਆਣੇ 'ਚ ਹੋ ਜਾਊਗਾ, ਪਰਸੋਂ ਰਾਜਸਥਾਨ 'ਚ ਹੋ ਜੂ, ਫਿਰ ਕਿਤੇ ਹੋਰ ਹੋ ਜਾਊਗਾ। ਸਾਡੇ ਪੰਜਾਬ ਦਾ ਤਾਂ ਯਾਰ ਬੇੜਾ ਹੀ ਗਰਕ ਕਰੀ ਜਾਂਦੀਆਂ ਨੇ ਸਰਕਾਰਾਂ ਯਾਰ। ਕੋਈ ਮੁੱਦੇ ਦੀ ਗੱਲ ਨਹੀਂ, ਆ ਚਿੱਟੇ ਤੇ ਗੱਲ ਬਣਾਉਂਦੀ ਆ ਸਰਕਾਰ। ਹਰ ਵਾਰ ਇਹ ਐਵੇਂ ਹੀ ਹੁੰਦਾ ਸਾਡੇ ਨਾਲ, ਕਹਿ ਕੇ ਮੁੱਦਾ ਚਿੱਟੇ ਦਾ ਵੀ ਅਸੀਂ ਬੰਦ ਕਰ ਦਿਆਂਗੇ, ਸਰਕਾਰ ਬਣਾ ਲੈਂਦੇ ਨੇ। ਉਦੋਂ ਬਾਅਦ ਉਹਦੀ ਕੋਈ ਸੁਣਵਾਈ ਨਹੀਂ, ਕੋਈ ਮੁੱਦਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਆਹ ਟੁਚਕਲੇ ਕਹਾਣੀਆਂ ਦੇ ਵਿੱਚ ਇਹਨਾਂ ਨੇ ਟਾਈਮ ਟਪਾਤਾ ਯਾਰ, ਆਮ ਆਦਮੀ ਵਾਲਿਆਂ ਨੇ ਵੀ। ਸੋ ਹੁਣ ਸਾਰਿਆਂ ਨੂੰ ਅਪੀਲ ਆ ਯਾਰ ਬਾਈ, ਜਿਹੜੇ ਵੀ ਭੈਣ ਭਰਾ ਪਹੁੰਚ ਸਕਦੇ ਨੇ ਇਹਨਾਂ ਇਕੱਠਾਂ ਦੇ ਵਿੱਚ, ਯੋਗਦਾਨ ਦੇ ਸਕਦੇ ਨੇ, ਉਹ ਜਾਓ। ਅਸੀਂ ਵੀ ਉਪਰਾਲਾ ਕਰਦੇ ਹਾਂ, ਕਿਉਂਕਿ ਆਪਣੇ ਪੱਧਰ ਦੇ ਉੱਤੇ ਅਸੀਂ ਆਪਦੀ ਸਪੀਚ ਪਾਉਂਦੇ ਹਾਂ, ਆਪਣੇ ਭੈਣ ਭਰਾਵਾਂ ਤੇ ਇੱਕ ਆਵਾਜ਼ ਪਹੁੰਚਾਉਂਦੇ ਹਾਂ, ਇੱਕ ਪ੍ਰਚਾਰ ਕਰਦੇ ਹਾਂ। ਸੋ ਇਸ ਕਰਕੇ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਜ਼ੀਰੋ ਗਰਾਊਂਡ ਤੇ ਵੀ ਬਥੇਰੇ ਵਾਰ ਗਏ ਹਾਂ। ਤਾਂ ਮੇਰੀ ਅਪੀਲ ਇਹੀ ਆ ਵੀ ਸਰਕਾਰਾਂ ਤੋਂ ਝਿਫਣ ਦੀ ਲੋੜ ਨਹੀਂ, ਆਪਦਾ ਬੋਲਿਆ ਕਰੋ। ਕੋਈ ਗੱਲ ਨਹੀਂ ਇਹੋ ਜਿਹੀ ਵੀ ਜਿਹੜਾ ਕਿ ਆਪਣੇ ਤੇ ਕੋਈ ਐਕਸ਼ਨ ਲਵੇ, ਕਿਉਂਕਿ ਇਹ ਲੋਕਤੰਤਰ ਆ, ਆਪਾਂ ਤਾਂ ਹੀ ਬੋਲਾਂਗੇ ਬਾਈ, ਪੰਜਾਬ ਦੇ ਲਈ ਬੋਲਾਂਗੇ, ਸਾਡੇ ਹੱਕ ਸੱਚ ਦੀ ਲੜਾਈ ਹੈ ਜਿਹੜੀ, ਉਹ ਅਸੀਂ ਲੜਾਂਗੇ।
ਤੇ ਮੇਰੀ ਇੱਕ ਅਪੀਲ ਹੋਰ ਆ ਬਾਈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਭੈਣ ਭਰਾ ਕੋਈ ਨਵਾਂ ਵੀਡੀਓ ਦੇਖਦਾ ਹੁੰਦਾ, ਉਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਤਾਂ ਕਿ ਯਾਰ ਬੰਦੇ ਦਾ ਜਜ਼ਬਾ ਵੀ ਬਣਿਆ ਰਵੇ ਬੋਲਣ ਦਾ। ਤੇ ਬਾਕੀ ਜਿਹੜੀ ਕਿ ਆਪਣੀ ਵੀਡੀਓ ਇਹਨੂੰ ਸ਼ੇਅਰ ਤਾਂ ਕਹਿਣਾ ਮੈਂ ਵੀ ਆਪਣੇ ਲੋਕਾਂ ਤੱਕ ਆਪਣਾ ਮੈਸੇਜ ਜਾਵੇ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਵੇ। ਬਾਕੀ ਵੀਡੀਓ ਨੂੰ ਜਿਹੜਾ ਜਦੋਂ ਆਪਣਾ ਸਬਸਕ੍ਰਾਈਬ ਕਰੋਗੇ, ਉਦੋਂ ਘੰਟੀ ਔਨ ਕਰ ਦਿਓ ਜੀ, ਤਾਂ ਕਿ ਤੁਹਾਡੇ ਕੋਲ ਮੇਰਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।